ਪਟਿਆਲੇ ਦੇ ਭੀੜ ਭਰੇ ਇਲਾਕੇ ਵਿੱਚ ਅਰਜਨ ਆਪਣੀ ਪੁਰਾਣੀ ਜਿਹੀ ਆਟੋ ਲੈ ਕੇ ਨਿਕਲ ਆਇਆ ਸੀ। ਉਸ ਦੀਆਂ ਅੱਖਾਂ ਵਿੱਚ ਬਹੁਤ ਸਾਰੇ ਸੁਪਨੇ ਸਨ, ਪਰ ਜੇਬ ਵਿੱਚ ਬਹੁਤ ਥੋੜ੍ਹੇ ਹੀ ਪੈਸੇ। ਪਿਤਾ ਦੀ ਮੌਤ ਤੋਂ ਬਾਅਦ ਮਾਂ ਦੀਆਂ ਦਵਾਈਆਂ, ਘਰ ਦਾ ਰਾਸ਼ਨ ਤੇ ਭੈਣ ਦੀ ਪੜ੍ਹਾਈ, ਇਹ ਸਭ ਦਾ ਖਰਚ ਅਰਜਨ ਦੇ ਮੋਢਿਆਂ 'ਤੇ ਆ ਗਿਆ ਸੀ। ਅਰਜਨ ਅੱਜ-ਕੱਲ੍ਹ ਦੇ ਮੁੰਡਿਆਂ ਵਰਗਾ ਨਹੀਂ ਸੀ, ਉਹ ਬਹੁਤ ਹੀ ਇਮਾਨਦਾਰ ਤੇ ਮਿਹਨਤੀ ਮੁੰਡਾ ਸੀ। ਇੱਕ ਦਿਨ ਦੁਪਹਿਰੇ ਜਦੋਂ ਅਰਜਨ ਆਪਣੀ ਆਟੋ ਨਾਲ ਸਵਾਰੀਆਂ ਦੀ ਉਡੀਕ ਵਿੱਚ ਖੜ੍ਹਾ ਸੀ, ਉਦੋਂ ਹੀ ਇੱਕ ਸਿੰਪਲ ਜਿਹੀ ਦਿਸਣ ਵਾਲੀ ਪਿਆਰੀ ਜਿਹੀ ਕੁੜੀ ਆ ਕੇ ਉਹਦੇ ਆਟੋ ਵਿੱਚ ਬਹਿ ਜਾਂਦੀ ਹੈ। ਉਹਦੇ ਹੱਥ ਵਿੱਚ ਇੱਕ ਥੈਲੀ ਸੀ। ਅਰਜਨ ਉਸਨੂੰ ਪੁੱਛਦਾ ਹੈ ਕਿ ਮੈਡਮ, ਤੁਸੀਂ ਕਿੱਥੇ ਜਾਣਾ ਹੈ? ਉਸ ਕੁੜੀ ਨੇ ਕਿਹਾ ਕਿ ਮੈਂ ਨੇੜੇ ਹੀ ਦੁਕਾਨ 'ਤੇ ਜਾਣਾ ਹੈ। ਅਰਜਨ ਨੇ ਉਹਨੂੰ ਬਿਨਾਂ ਕੁਝ ਪੁੱਛੇ ਆਟੋ ਚਲਾ ਲਈ। ਰਸਤੇ ਵਿੱਚ ਨਾ ਚਾਹੁੰਦੇ ਹੋਏ ਵੀ ਅਰਜਨ ਵਾਰ-ਵਾਰ ਉਸ ਕੁੜੀ ਨੂੰ ਦੇਖ ਰਿਹਾ ਸੀ। ਉਹ ਸੋਚ ਰਿਹਾ ਸੀ ਕਿ ਇਹ ਕੁੜੀ ਕਿੰਨੀ ਸਿੰਪਲ ਤੇ ਭੋਲੀ ਹੈ। ਉਦੋਂ ਹੀ ਉਸ ਕੁੜੀ ਦਾ ਪਤਾ ਆ ਜਾਂਦਾ ਹੈ ਜਿੱਥੇ ਉਸਨੇ ਉਤਰਨਾ ਸੀ। ਉਸਨੇ ਆਪਣੇ ਪਰਸ ਵਿੱਚੋਂ ਵੀਹ ਰੁਪਏ ਕੱਢੇ ਤੇ ਅਰਜਨ ਨੂੰ ਦੇ ਦਿੱਤੇ ਤੇ ਉਹ ਕੁੜੀ ਉਸ ਭੀੜ ਵਿੱਚ ਹੀ ਕਿਤੇ ਗੁੰਮ ਹੋ ਗਈ। ਅਰਜਨ ਪਹਿਲਾਂ ਤਾਂ ਕੁਝ ਸਮਾਂ ਉਸ ਕੁੜੀ ਨੂੰ ਦੇਖਦਾ ਰਿਹਾ, ਪਰ ਫਿਰ ਉਹ ਆਪਣੀ ਅਗਲੀ ਸਵਾਰੀ ਦੀ ਤਲਾਸ਼ ਵਿੱਚ ਆਟੋ ਅੱਗੇ ਲੈ ਗਿਆ। ਉਹ ਕਾਲਜ ਦੇ ਕੋਲ ਗਿਆ, ਉੱਥੇ ਕੁਝ ਕੁੜੀਆਂ ਖੜ੍ਹੀਆਂ ਸਨ। ਉਹਨਾਂ ਕੁੜੀਆਂ ਨੇ ਆਪਣੇ ਹੋਸਟਲ ਵਿੱਚ ਜਾਣਾ ਸੀ। ਉਹਨਾਂ ਨੇ ਆਟੋ ਰੋਕਣ ਲਈ ਕਿਹਾ ਤੇ ਆਪਣੇ ਹੋਸਟਲ ਤੱਕ ਜਾਣ ਲਈ ਪੁੱਛਣ ਲੱਗੀਆਂ। ਅਰਜਨ ਉਹਨਾਂ ਨੂੰ ਲੈ ਜਾਣ ਲਈ ਹਾਮੀ ਭਰ ਦਿੰਦਾ ਹੈ। ਉਦੋਂ ਹੀ ਉਹਨਾਂ ਵਿੱਚੋਂ ਇੱਕ ਕੁੜੀ ਸੀਟ ਦੇ ਥੱਲੇ ਪਈ ਥੈਲੀ ਬਾਰੇ ਇਸ਼ਾਰਾ ਕਰਕੇ ਕਹਿਣ ਲੱਗਦੀ ਹੈ ਕਿ ਵੀਰੇ, ਇਹ ਥੈਲੀ ਤੇਰੀ ਹੈ, ਇਹਨੂੰ ਅੱਗੇ ਰੱਖ ਲੈ, ਕਿਤੇ ਡਿੱਗ ਨਾ ਜਾਵੇ। ਅਰਜਨ ਨੇ ਜਦੋਂ ਹੈਰਾਨ ਹੋ ਕੇ ਪਿੱਛੇ ਦੇਖਿਆ ਤਾਂ ਇਹ ਉਸੇ ਭੋਲੀ-ਭਾਲੀ ਕੁੜੀ ਦੀ ਥੈਲੀ ਸੀ। ਉਹ ਆਟੋ ਵਿੱਚ ਹੀ ਭੁੱਲ ਗਈ ਸੀ। ਅਰਜਨ ਨੇ ਥੈਲੀ ਨੂੰ ਆਪਣੇ ਕੋਲ ਰੱਖ ਲਿਆ ਤੇ ਉਹਨਾਂ ਕੁੜੀਆਂ ਨੂੰ ਬਿਠਾ ਕੇ ਹੋਸਟਲ ਵਿੱਚ ਛੱਡ ਆਇਆ। ਹੁਣ ਉਸਦੀ ਬੇਚੈਨੀ ਵਧਣ ਲੱਗੀ ਸੀ। ਜਿਵੇਂ ਹੀ ਕੁੜੀਆਂ ਹੋਸਟਲ ਵਿੱਚ ਉਤਰ ਗਈਆਂ ਸਨ, ਅਰਜਨ ਨੇ ਆਟੋ ਇੱਕ ਪਾਸੇ ਖੜ੍ਹਾ ਕਰ ਲਿਆ। ਉਸਨੇ ਆਪਣੇ ਕੰਬਦੇ ਹੋਏ ਹੱਥਾਂ ਨਾਲ ਉਸ ਥੈਲੀ ਨੂੰ ਖੋਲ੍ਹਿਆ। ਥੈਲੀ ਵਿੱਚ ਸੋਨੇ ਦੇ ਗਹਿਣੇ ਸਨ, ਜਿਸ ਨੂੰ ਦੇਖ ਕੇ ਅਰਜਨ ਦੀਆਂ ਅੱਖਾਂ ਫਟੀਆਂ ਦੀ ਫਟੀਆਂ ਰਹਿ ਗਈਆਂ। ਅਸਲ ਵਿੱਚ ਇਹ ਗਹਿਣੇ ਅਰਜਨ ਦੀ ਸੋਚ ਤੋਂ ਵੀ ਜ਼ਿਆਦਾ ਕੀਮਤੀ ਸੀ। ਉਸਨੇ ਪਹਿਲਾਂ ਇੰਨੇ ਕਦੇ ਗਹਿਣੇ ਇਕੱਠੇ ਨਹੀਂ ਸੀ ਦੇਖੇ। ਇੰਨੀ ਕੀਮਤ ਸੀ ਗਹਿਣਿਆਂ ਦੀ ਕਿ ਇਹਨਾਂ ਨੂੰ ਵੇਚ ਕੇ ਉਹ ਆਪਣੀ ਮਾਂ ਦਾ ਇਲਾਜ ਵੀ ਕਰਵਾ ਸਕਦਾ ਸੀ ਤੇ ਭੈਣ ਦੀ ਪੜ੍ਹਾਈ ਤੇ ਵਿਆਹ ਵੀ ਕਰਵਾ ਸਕਦਾ ਸੀ। ਇੱਥੋਂ ਤੱਕ ਕਿ ਆਪਣਾ ਇੱਕ ਛੋਟਾ ਜਿਹਾ ਘਰ ਵੀ ਬਣਾ ਸਕਦਾ ਸੀ। ਉਹ ਇਸ ਬਾਰੇ ਸੋਚ ਰਿਹਾ ਸੀ ਕਿ ਉਹਨੂੰ ਆਪਣੇ ਪਿਓ ਦੀ ਕਹੀ ਇੱਕ ਗੱਲ ਯਾਦ ਆਉਂਦੀ ਹੈ ਕਿ ਇਮਾਨਦਾਰੀ ਤੋਂ ਵੱਡਾ ਕੋਈ ਧਨ ਨਹੀਂ ਹੁੰਦਾ। ਅਰਜਨ ਨੇ ਥੈਲੀ ਨੂੰ ਆਪਣੇ ਕੋਲ ਸੰਭਾਲ ਲਿਆ। ਅੱਖਾਂ ਬੰਦ ਕਰਕੇ ਆਪਣੇ ਆਪ ਨਾਲ ਇੱਕ ਵਾਅਦਾ ਕੀਤਾ ਤੇ ਉਹ ਸੋਚਣ ਲੱਗਦਾ ਹੈ ਕਿ ਮੈਂ ਇਹ ਥੈਲੀ ਉਸ ਕੁੜੀ ਨੂੰ ਜ਼ਰੂਰ ਵਾਪਸ ਕਰਾਂਗਾ, ਭਾਵੇਂ ਮੈਨੂੰ ਕਿੰਨੀਆਂ ਵੀ ਮੁਸ਼ਕਲਾਂ ਕਿਉਂ ਨਾ ਆਉਣ। ਇਹ ਉਹਦੀ ਅਮਾਨਤ ਹੈ ਤੇ ਮੈਂ ਉਸ ਨੂੰ ਵਾਪਸ ਜ਼ਰੂਰ ਕਰਾਂਗਾ। ਇਹ ਸੋਚ ਕੇ ਉਸਨੇ ਉਦੋਂ ਹੀ ਆਪਣਾ ਆਟੋ ਮੋੜਿਆ ਤੇ ਉਸ ਲੋਕਲ ਮਾਰਕੀਟ ਵੱਲ ਜਾਣ ਲੱਗਿਆ ਜਿੱਥੇ ਉਸ ਕੁੜੀ ਨੂੰ ਉਤਾਰਿਆ ਸੀ। ਮਾਰਕੀਟ ਵਿੱਚ ਬਹੁਤ ਜ਼ਿਆਦਾ ਭੀੜ ਸੀ, ਪਰ ਉਸਨੂੰ ਭੀੜ ਵਿੱਚ ਕਿਤੇ ਵੀ ਉਹ ਕੁੜੀ ਨਹੀਂ ਸੀ ਦਿਸ ਰਹੀ। ਅਰਜਨ ਕਾਫੀ ਟਾਈਮ ਉਸ ਕੁੜੀ ਨੂੰ ਲੱਭਦਾ ਰਿਹਾ, ਪਰ ਉਹ ਕੁੜੀ ਨਾ ਮਿਲੀ।
ਜਦੋਂ ਹਨੇਰਾ ਹੋ ਗਿਆ ਤੇ ਸ਼ਾਮ ਹੋ ਗਈ, ਅਰਜਨ ਉਦਾਸ ਹੋ ਕੇ ਉਸ ਥੈਲੀ ਨੂੰ ਲੈ ਕੇ ਆਪਣੇ ਘਰ ਆ ਗਿਆ। ਜਦੋਂ ਘਰ ਪਹੁੰਚਦਾ ਹੈ ਤਾਂ ਉਸ ਦੀ ਮਾਂ ਸ਼ਕਲ ਦੇਖ ਕੇ ਉਸ ਨੂੰ ਕਹਿਣ ਲੱਗਦੀ ਹੈ ਕਿ ਪੁੱਤ, ਅੱਜ ਬਹੁਤ ਥੱਕਿਆ ਲੱਗ ਰਿਹਾ ਹੈ, ਸਭ ਕੁਝ ਠੀਕ ਤਾਂ ਹੈ? ਅਰਜਨ ਆਪਣੀ ਮਾਂ ਦੇ ਕੋਲ ਬੈਠਿਆ ਤੇ ਉਹਨੇ ਥੈਲੀ ਬਾਰੇ ਸਾਰੀ ਗੱਲ ਆਪਣੀ ਮਾਂ ਨੂੰ ਦੱਸ ਦਿੱਤੀ। ਮਾਂ ਉਸ ਨੂੰ ਪਿਆਰ ਨਾਲ ਸਮਝਾਉਣ ਲੱਗਦੀ ਹੈ ਕਿ ਪੁੱਤ, ਦੂਜੇ ਦਾ ਸਮਾਨ ਕਦੇ ਨਹੀਂ ਚੱਕਣਾ ਚਾਹੀਦਾ, ਉਹਨੂੰ ਵਾਪਸ ਕਰ ਦੇਣਾ ਚਾਹੀਦਾ ਹੈ। ਦੂਜੇ ਦਾ ਸਮਾਨ ਉਸ ਨੂੰ ਵਾਪਸ ਕਰਨਾ ਹੀ ਅਸਲੀ ਇਨਸਾਨੀਅਤ ਹੁੰਦੀ ਹੈ। ਤੂੰ ਕੱਲ੍ਹ ਨੂੰ ਉਸ ਕੁੜੀ ਨੂੰ ਲੱਭਣ ਦੀ ਕੋਸ਼ਿਸ਼ ਕਰੀਂ, ਉਹ ਤੈਨੂੰ ਜ਼ਰੂਰ ਮਿਲੇਗੀ। ਫਿਰ ਉਸ ਦਾ ਸਮਾਨ ਉਸ ਨੂੰ ਵਾਪਸ ਕਰ ਦੇਵੀਂ। ਮਾਂ ਦੀ ਗੱਲ ਸੁਣ ਕੇ ਉਸ ਨੂੰ ਹੌਸਲਾ ਆ ਗਿਆ। ਜਦੋਂ ਸਵੇਰ ਹੋਈ, ਅਗਲੇ ਦਿਨ ਵੀ ਉਹ ਉਸ ਕੁੜੀ ਨੂੰ ਲੱਭਦਾ ਰਿਹਾ, ਪਰ ਉਸ ਨੂੰ ਉਹ ਕਿਤੇ ਨਾ ਮਿਲੀ। ਕਈ ਦਿਨ ਉਹ ਉਸ ਨੂੰ ਇਸੇ ਤਰ੍ਹਾਂ ਲੱਭਦਾ ਰਿਹਾ। ਕਈ ਦਿਨ ਬੀਤ ਗਏ। ਉਹ ਆਪਣਾ ਆਟੋ ਲੈ ਕੇ ਜਾਂਦਾ, ਸਵਾਰੀਆਂ ਢੋਣ ਦੀ ਥਾਂ 'ਤੇ ਉਹ ਉਸੇ ਬਾਜ਼ਾਰ ਵਿੱਚ ਉਸ ਕੁੜੀ ਨੂੰ ਲੱਭਦਾ ਫਿਰਦਾ ਰਹਿੰਦਾ। ਇਸੇ ਤਰ੍ਹਾਂ ਫਿਰਦੇ ਫਿਰਦੇ ਨੂੰ ਉਸ ਨੂੰ ਬਾਰਾਂ ਦਿਨ ਲੰਘ ਗਏ ਸਨ, ਪਰ ਉਹਨੂੰ ਉਹ ਕੁੜੀ ਨਹੀਂ ਸੀ ਮਿਲੀ। ਕਦੇ-ਕਦੇ ਉਹ ਸੋਚਦਾ ਸੀ ਕਿ ਕਿਤੇ ਰੱਬ ਨੇ ਇਹ ਸਭ ਕੁਝ ਮੇਰੀ ਗਰੀਬੀ ਖਤਮ ਕਰਨ ਲਈ ਤਾਂ ਨਹੀਂ ਮੇਰੇ ਤੱਕ ਪਹੁੰਚਾਇਆ। ਪਰ ਫਿਰ ਉਸਨੂੰ ਆਪਣੇ ਮਾਂ-ਪਿਓ ਦੀਆਂ ਗੱਲਾਂ ਯਾਦ ਆਉਂਦੀਆਂ ਤੇ ਉਹ ਸੋਚਣ ਲੱਗਦਾ ਹੈ ਕਿ ਨਹੀਂ, ਇਹ ਮੇਰਾ ਨਹੀਂ, ਉਸ ਕੁੜੀ ਦਾ ਹੈ ਤੇ ਉਸਨੂੰ ਵਾਪਸ ਕਰਨਾ ਹੈ। ਬਾਰ੍ਹਵੇਂ ਦਿਨ ਦੀ ਸ਼ਾਮ ਸੀ, ਜਦੋਂ ਸਾਰਾ ਦਿਨ ਲੱਭਣ ਤੋਂ ਬਾਅਦ ਸ਼ਾਮ ਨੂੰ ਉਹ ਆਪਣੇ ਆਟੋ ਨੂੰ ਸੜਕ ਦੇ ਕਿਨਾਰੇ ਖੜ੍ਹਾ ਕੇ ਉਹਦੇ ਵਿੱਚ ਬੈਠਾ ਸੀ। ਉਦੋਂ ਹੀ ਉਸ ਦੀ ਨਜ਼ਰ ਇੱਕ ਹੋਟਲ ਦੇ ਬਾਹਰ ਖੜ੍ਹੀ ਕਾਰ ਉੱਤੇ ਪੈਂਦੀ ਹੈ, ਜਿਸ ਵਿੱਚ ਇੱਕ ਕੁੜੀ ਉਤਰਦੀ ਹੈ, ਜਿਸ ਨੂੰ ਦੇਖ ਕੇ ਅਰਜਨ ਹੈਰਾਨ ਰਹਿ ਜਾਂਦਾ ਹੈ। ਕੁੜੀ ਤਾਂ ਉਹੀ ਸੀ, ਪਰ ਉਹਨੇ ਕੱਪੜੇ ਤੇ ਰੰਗ ਢੰਗ ਅੱਜ ਸਭ ਕੁਝ ਬਦਲਿਆ ਹੋਇਆ ਸੀ। ਉਹਦੇ ਨਾਲ ਉਹਦੀ ਇੱਕ ਸਹੇਲੀ ਵੀ ਸੀ। ਅੱਜ ਉਸ ਕੁੜੀ ਨੇ ਵਧੀਆ ਮਹਿੰਗੇ ਕੱਪੜੇ ਪਾਏ ਹੋਏ ਸਨ। ਅਰਜਨ ਉਸ ਨੂੰ ਦੇਖ ਕੇ ਇੱਕ ਵਾਰ ਦੁਬਾਰਾ ਸੋਚਣ ਲੱਗਦਾ ਹੈ ਕਿ ਇਹ ਉਹੀ ਕੁੜੀ ਹੈ ਜਿਹੜੀ ਮੇਰੇ ਆਟੋ 'ਚ ਬੈਠੀ ਸੀ। ਜੇ ਇਹ ਇੰਨੀ ਅਮੀਰ ਹੈ ਤਾਂ ਉਸ ਦਿਨ ਇੰਨੇ ਸਧਾਰਨ ਕੱਪੜਿਆਂ ਵਿੱਚ ਮੇਰੇ ਆਟੋ ਵਿੱਚ ਕਿਉਂ ਬੈਠੀ? ਇਹ ਸਭ ਕੁਝ ਸੋਚਣ ਲੱਗਦਾ ਹੈ। ਉਹ ਕੁੜੀ ਹੋਟਲ ਵਿੱਚ ਚਲੀ ਜਾਂਦੀ ਹੈ ਤੇ ਅਰਜਨ ਖੜ੍ਹਾ ਦੇਖਦਾ ਰਹਿ ਗਿਆ। ਅਰਜਨ ਕੋਲ ਜਾ ਕੇ ਦੇਖਣ ਲੱਗਦਾ ਹੈ। ਉਸ ਕੁੜੀ ਨੇ ਵੀ ਅਰਜਨ ਨੂੰ ਦੇਖ ਲਿਆ ਸੀ ਕਿ ਉਹ ਮੁੰਡਾ ਮੇਰੇ ਵੱਲ ਦੇਖ ਰਿਹਾ ਹੈ। ਉਹ ਉੱਠ ਕੇ ਬਾਹਰ ਆਉਂਦੀ ਹੈ ਤੇ ਅਰਜਨ ਨੂੰ ਪੁੱਛਣ ਲੱਗਦੀ ਹੈ ਕਿ ਹਾਂਜੀ, ਤੁਸੀਂ ਮੇਰੇ ਵੱਲ ਇਸ ਤਰ੍ਹਾਂ ਕਿਉਂ ਦੇਖ ਰਹੇ ਹੋ? ਕੀ ਤੁਹਾਨੂੰ ਕੋਈ ਕੰਮ ਹੈ? ਉਹਦੇ ਮੂੰਹ 'ਤੇ ਹਲਕੀ ਜਿਹੀ ਘਬਰਾਹਟ ਸੀ। ਅਰਜਨ ਲੰਮਾ ਸਾਹ ਲੈਂਦਾ ਹੈ ਤੇ ਹੌਲੀ ਦੇਣੇ ਕਹਿਣ ਲੱਗਦਾ ਹੈ ਕਿ ਮੈਡਮ, ਸ਼ਾਇਦ ਤੁਸੀਂ ਕੁਝ ਦਿਨ ਪਹਿਲਾਂ ਮੇਰੇ ਆਟੋ ਵਿੱਚ ਬੈਠੇ ਸੀ। ਸ਼ਾਇਦ ਉਸ ਦਿਨ ਤੁਸੀਂ ਇੱਕ ਥੈਲੀ ਮੇਰੇ ਆਟੋ 'ਚ ਭੁੱਲ ਗਏ ਸੀ। ਇਹ ਸਭ ਕੁਝ ਸੁਣ ਕੇ ਪਹਿਲਾਂ ਤਾਂ ਕੁੜੀ ਹੈਰਾਨ ਰਹਿ ਗਈ, ਪਰ ਫਿਰ ਉਹ ਮੁਸਕਰਾਉਣ ਲੱਗਦੀ ਹੈ। ਉਹ ਉਸਨੂੰ ਪੁੱਛਣ ਲੱਗਦੀ ਹੈ ਕਿ ਸੱਚਮੁੱਚ ਮੇਰੇ ਸਾਰੇ ਗਹਿਣੇ ਤੇਰੇ ਕੋਲ ਨੇ? ਇਹ ਪੁੱਛਦੀ ਹੋਈ ਉਹ ਬਹੁਤ ਖੁਸ਼ ਲੱਗ ਰਹੀ ਸੀ। ਅੱਜ ਉਸ ਵੱਲ ਦੇਖ ਕੇ ਕਹਿਣ ਲੱਗਦਾ ਹੈ ਕਿ ਹਾਂਜੀ ਮੈਡਮ, ਉਹ ਸਭ ਕੁਝ ਮੇਰੇ ਕੋਲ ਹੀ ਹੈ। ਮੈਂ ਤਾਂ ਕਈ ਦਿਨਾਂ ਤੋਂ ਤੁਹਾਨੂੰ ਲੱਭ ਰਿਹਾ ਸੀ। ਕੁੜੀ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਹ ਅਰਜਨ ਨੂੰ ਪੁੱਛਣ ਲੱਗਦੀ ਹੈ ਕਿ ਤੈਨੂੰ ਪਤਾ ਹੈ ਉਸ ਥੈਲੀ ਵਿੱਚ ਕੀ ਸੀ? ਉਸ ਵਿੱਚ ਸਿਰਫ ਗਹਿਣੇ ਨਹੀਂ ਸੀ, ਉਸ ਵਿੱਚ ਮੇਰੇ ਪਾਪਾ ਦਾ ਦਿੱਤਾ ਹੋਇਆ ਇੱਕ ਲੋਕਟ ਵੀ ਸੀ, ਜਿਸ ਵਿੱਚ ਮੇਰੀ ਮਾਂ ਦੀ ਆਖਰੀ ਤਸਵੀਰ ਸੀ। ਮੈਂ ਬਹੁਤ ਹੀ ਪਰੇਸ਼ਾਨ ਹੋ ਗਈ ਸੀ। ਮੈਨੂੰ ਗਹਿਣਿਆਂ ਨਾਲ ਕੋਈ ਮਤਲਬ ਨਹੀਂ ਸੀ, ਮੈਨੂੰ ਸਿਰਫ ਉਸ ਲੋਕਟ ਨਾਲ ਮਤਲਬ ਸੀ। ਅਰਜਨ ਉਸਨੂੰ ਪੁੱਛਦਾ ਹੈ ਕਿ ਮੈਡਮ, ਜੇ ਤੁਸੀਂ ਇੰਨੇ ਅਮੀਰ ਹੋ ਤਾਂ ਉਸ ਦਿਨ ਸਧਾਰਨ ਕੱਪੜਿਆਂ ਵਿੱਚ ਮੇਰੇ ਆਟੋ ਵਿੱਚ ਕਿਉਂ ਬੈਠੇ ਸੀ? ਜਦੋਂ ਤੁਹਾਡੇ ਕੋਲ ਆਪਣੀ ਕਾਰ ਹੈ, ਇੰਨੇ ਪੈਸੇ ਨੇ, ਤਾਂ ਉਸ ਦਿਨ ਆਟੋ ਵਿੱਚ ਕਿਉਂ ਆਏ ਸੀ? ਕੁੜੀ ਉਸਨੂੰ ਕਹਿਣ ਲੱਗਦੀ ਹੈ ਕਿ ਇਹ ਇੱਕ ਲੰਮੀ ਕਹਾਣੀ ਹੈ। ਜੇ ਤੂੰ ਸੱਚ ਜਾਣਨਾ ਚਾਹੁੰਦਾ ਹੈ ਤਾਂ ਕੱਲ੍ਹ ਨੂੰ ਸਵੇਰ ਆ ਜਾਈਂ। ਅਰਜਨ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਇੱਕ ਬੋਝ ਉਹਦੇ ਮਨ ਤੋਂ ਉਤਰ ਗਿਆ ਸੀ, ਪਰ ਅਜੇ ਵੀ ਉਹ ਬਹੁਤ ਕੁਝ ਜਾਣਨਾ ਚਾਹੁੰਦਾ ਸੀ ਜਿਹੜਾ ਕਿ ਜਾਣਨਾ ਬਾਕੀ ਸੀ। ਅਗਲੇ ਦਿਨ ਜਿਵੇਂ ਹੀ ਸਵੇਰ ਹੁੰਦੀ ਹੈ ਤਾਂ ਅਰਜਨ ਆਪਣੇ ਆਟੋ ਲੈ ਕੇ ਉਸ ਕੁੜੀ ਦੁਆਰਾ ਦੱਸੇ ਹੋਏ ਪਤੇ 'ਤੇ ਪਹੁੰਚ ਜਾਂਦਾ ਹੈ। ਕੁੜੀ ਪਹਿਲਾਂ ਹੀ ਉੱਥੇ ਬੈਠੀ ਹੋਈ ਸੀ। ਅੱਜ ਫਿਰ ਉਸਨੇ ਬਹੁਤ ਹੀ ਸਿੰਪਲ ਜਿਹੇ ਕੱਪੜੇ ਪਾਏ ਹੋਏ ਸਨ। ਅਰਜਨ ਨੂੰ ਦੇਖ ਕੇ ਉਹ ਨੇੜੇ ਹੀ ਇੱਕ ਬੈਂਚ 'ਤੇ ਜਾ ਕੇ ਬੈਠ ਜਾਂਦੀ ਹੈ। ਅਰਜਨ ਵੀ ਉਸਦੇ ਕੋਲ ਜਾ ਕੇ ਬੈਠ ਗਿਆ। ਥੋੜ੍ਹੀ ਦੇਰ ਦੋਨੋਂ ਜਣੇ ਚੁੱਪ ਰਹੇ। ਫਿਰ ਕੁੜੀ ਹੌਲੀ ਜਿਹੀ ਕਹਿਣ ਲੱਗਦੀ ਹੈ ਕਿ ਮੇਰਾ ਨਾਮ ਗੁਰਲੀਨ ਹੈ ਤੇ ਮੈਂ ਸ਼ਹਿਰ ਦੇ ਇੱਕ ਵੱਡੇ ਬਿਜ਼ਨਸਮੈਨ ਦੀ ਇਕਲੌਤੀ ਧੀ ਹਾਂ। ਉਹ ਕਹਿੰਦੀ ਹੈ ਕਿ ਮੇਰੇ ਪਾਪਾ ਕੋਲ ਸਭ ਕੁਝ ਹੈ, ਪੈਸਾ, ਸਹੂਲਤ ਦੀਆਂ ਚੀਜ਼ਾਂ, ਕਿਸੇ ਚੀਜ਼ ਦੀ ਕਮੀ ਨਹੀਂ। ਬਸ ਸਿਰਫ ਕਮੀ ਹੈ ਤਾਂ ਇੱਕ ਚੀਜ਼ ਦੀ ਹੈ, ਉਹ ਹੈ ਇਨਸਾਨੀਅਤ ਦੀ। ਇਹ ਸਭ ਕੁਝ ਦੱਸਦੇ ਹੋਏ ਗੁਰਲੀਨ ਦੀਆਂ ਅੱਖਾਂ ਭਿੱਜ ਗਈਆਂ, ਪਰ ਉਹਨੇ ਆਪਣੀ ਗੱਲ ਜਾਰੀ ਰੱਖੀ। ਉਹ ਕਹਿੰਦੀ ਹੈ ਕਿ ਮੇਰੇ ਪਾਪਾ ਦਾ ਮੰਨਣਾ ਹੈ ਕਿ ਗਰੀਬ ਲੋਕ ਝੂਠੇ ਤੇ ਬੇਈਮਾਨ ਹੁੰਦੇ ਨੇ। ਪਰ ਮੈਂ ਹਮੇਸ਼ਾ ਤੋਂ ਇਹ ਗੱਲ ਨਹੀਂ ਸੀ ਮੰਨਦੀ। ਮੈਂ ਦੇਖਣਾ ਚਾਹੁੰਦੀ ਸੀ ਕਿ ਅਸਲ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੈ। ਇਸੇ ਲਈ ਮੈਂ ਆਪਣੇ ਇੱਕ ਦੋਸਤ ਦੇ ਨਾਲ ਸਧਾਰਨ ਕੱਪੜੇ ਪਾ ਕੇ ਬਾਜ਼ਾਰ ਵਿੱਚ ਜਾਂਦੀ ਸੀ, ਲੋਕਾਂ ਨਾਲ ਘੁਲਦੀ ਮਿਲਦੀ ਸੀ। ਉਸ ਦਿਨ ਜਦੋਂ ਮੈਂ ਤੇਰੇ ਆਟੋ ਵਿੱਚ ਬੈਠੀ ਸੀ ਤਾਂ ਮੈਂ ਕਾਹਲੀ ਵਿੱਚ ਸੀ, ਇਸੇ ਲਈ ਉਹ ਥੈਲੀ ਤੇਰੇ ਆਟੋ ਵਿੱਚ ਹੀ ਭੁੱਲ ਗਈ। ਮੈਨੂੰ ਗਹਿਣੇ ਨਾ ਮਿਲਣ ਦਾ ਕੋਈ ਦੁੱਖ ਨਹੀਂ ਸੀ, ਪਰ ਉਸ ਵਿੱਚ ਉਹ ਲੋਕਟ ਸੀ ਜਿਸ ਵਿੱਚ ਮੇਰੀ ਮਾਂ ਦੀ ਆਖਰੀ ਤਸਵੀਰ ਸੀ, ਆਖਰੀ ਨਿਸ਼ਾਨੀ। ਜਦੋਂ ਤੂੰ ਇੰਨੀ ਇਮਾਨਦਾਰੀ ਨਾਲ ਇਸ ਥੈਲੀ ਨੂੰ ਸੰਭਾਲ ਕੇ ਰੱਖਿਆ ਤਾਂ ਮੈਨੂੰ ਪੱਕਾ ਯਕੀਨ ਹੋ ਗਿਆ ਹੈ ਕਿ ਪਾਪਾ ਗਲਤ ਨੇ, ਗਰੀਬ ਲੋਕ ਬੇਈਮਾਨ ਨਹੀਂ ਹੁੰਦੇ। ਕਦੇ-ਕਦੇ ਤਾਂ ਉਹ ਅਮੀਰਾਂ ਨਾਲੋਂ ਵੀ ਜ਼ਿਆਦਾ ਅਮੀਰ ਦਿਲ ਦੇ ਹੁੰਦੇ ਨੇ। ਅਰਜਨ ਚੁੱਪਚਾਪ ਬੈਠਾ ਸਭ ਕੁਝ ਸੁਣ ਰਿਹਾ ਸੀ। ਗੁਰਲੀਨ ਨੇ ਅੱਗੇ ਹੋ ਕੇ ਉਸ ਤੋਂ ਥੈਲੀ ਲੈ ਲਈ। ਉਹ ਅਰਜਨ ਨੂੰ ਕਹਿਣ ਲੱਗਦੀ ਹੈ ਕਿ ਇਹ ਤੇਰੀ ਜਿੱਤ ਹੈ, ਮੇਰੀ ਨਹੀਂ। ਜੇ ਤੂੰ ਚਾਹੁੰਦਾ ਤਾਂ ਇਸ ਨੂੰ ਵੇਚ ਕੇ ਆਪਣੀ ਜ਼ਿੰਦਗੀ ਬਦਲ ਸਕਦਾ ਸੀ। ਇਹਦੇ ਵਿੱਚ ਬਹੁਤ ਕੀਮਤੀ ਗਹਿਣੇ ਸਨ। ਪਰ ਤੂੰ ਇਮਾਨਦਾਰ ਸੀ ਤੇ ਇਮਾਨਦਾਰੀ ਸਭ ਤੋਂ ਵੱਡੀ ਦੌਲਤ ਹੈ। ਅਰਜਨ ਉਸ ਵੱਲ ਦੇਖ ਕੇ ਹਲਕਾ ਜਿਹਾ ਮੁਸਕਰਾਉਂਦਾ ਹੈ ਤੇ ਗੁਰਲੀਨ ਨੇ ਆਪਣੇ ਪਰਸ ਵਿੱਚੋਂ ਕੁਝ ਪੈਸੇ ਕੱਢ ਕੇ ਅਰਜਨ ਵੱਲ ਕੀਤੇ ਤੇ ਕਿਹਾ ਕਿ ਇਹ ਤੇਰੀ ਇਮਾਨਦਾਰੀ ਦਾ ਇਨਾਮ ਹੈ। ਪਰ ਅਰਜਨ ਕਹਿਣ ਲੱਗਦਾ ਹੈ ਕਿ ਮੈਡਮ, ਮੈਂ ਪੈਸਿਆਂ ਲਈ ਇਹ ਸਭ ਨਹੀਂ ਕੀਤਾ। ਮੈਂ ਸਿਰਫ ਆਪਣਾ ਫਰਜ਼ ਨਿਭਾਇਆ ਹੈ। ਗੁਰਲੀਨ ਉਸ ਵੱਲ ਦੇਖ ਕੇ ਕਹਿਣ ਲੱਗਦੀ ਹੈ ਕਿ ਉਹ ਸਭ ਕੁਝ ਤਾਂ ਠੀਕ ਹੈ, ਮੈਂ ਤੇਰਾ ਨੰਬਰ ਲੈ ਸਕਦੀ ਹਾਂ? ਕਿਉਂਕਿ ਹੁਣ ਮੈਨੂੰ ਤੇਰੇ 'ਤੇ ਪੂਰਾ ਭਰੋਸਾ ਹੈ। ਅਰਜਨ ਉਸਨੂੰ ਆਪਣਾ ਨੰਬਰ ਦੇ ਦਿੰਦਾ ਹੈ। ਹੁਣ ਅਰਜਨ ਤੇ ਗੁਰਲੀਨ ਵਿੱਚ ਇੱਕ ਅਜੀਬ ਜਿਹਾ ਰਿਸ਼ਤਾ ਬਣ ਗਿਆ ਸੀ। ਇਹ ਰਿਸ਼ਤਾ ਸਮਾਂ ਬੀਤਣ ਦੇ ਨਾਲ-ਨਾਲ ਗਹਿਰਾ ਹੁੰਦਾ ਗਿਆ। ਅਰਜਨ ਨੂੰ ਅਕਸਰ ਹੀ ਗੁਰਲੀਨ ਫੋਨ ਕਰਕੇ ਪੁੱਛਣ ਲੱਗਦੀ ਹੈ ਕਿ ਅੱਜ ਮੈਨੂੰ ਆਟੋ ਵਿੱਚ ਕਿੱਥੇ ਘੁਮਾਉਣ ਲੈ ਕੇ ਜਾਵੇਂਗਾ?" ਅਰਜਨ ਉਸਨੂੰ ਕਦੇ ਵੀ ਮਨ੍ਹਾ ਨਹੀਂ ਸੀ ਕਰਦਾ, ਕਿਉਂਕਿ ਉਹ ਵੀ ਮਨ ਹੀ ਮਨ ਵਿੱਚ ਉਸਨੂੰ ਪਸੰਦ ਕਰਨ ਲੱਗਿਆ ਸੀ। ਪਰ ਉਹਨੂੰ ਆਪਣੀ ਹੈਸੀਅਤ ਦਾ ਪਤਾ ਸੀ। ਉਹਨੂੰ ਇਹ ਪਤਾ ਸੀ ਕਿ ਸਾਡੇ ਦੋਨਾਂ ਵਿੱਚ ਕੀ ਫਰਕ ਹੈ। ਗੁਰਲੀਨ ਹੁਣ ਅਰਜਨ ਦੇ ਪਰਿਵਾਰ ਬਾਰੇ ਸਭ ਕੁਝ ਜਾਣਦੀ ਸੀ। ਉਹ ਵੀ ਅਰਜਨ ਨੂੰ ਪਸੰਦ ਕਰਨ ਲੱਗੀ ਸੀ। ਇਸੇ ਤਰ੍ਹਾਂ ਇੱਕ ਦਿਨ ਗੁਰਲੀਨ ਦਾ ਜਨਮਦਿਨ ਆ ਜਾਂਦਾ ਹੈ। ਘਰ ਵਿੱਚ ਇੱਕ ਵੱਡੀ ਪਾਰਟੀ ਰੱਖੀ ਹੋਈ ਸੀ। ਗੁਰਲੀਨ ਦਾ ਪਿਓ ਸਪੈਸ਼ਲ ਸ਼ਹਿਰ ਵਿੱਚ ਆਇਆ ਸੀ ਤਾਂ ਜੋ ਆਪਣੀ ਧੀ ਨਾਲ ਉਹਦੇ ਜਨਮਦਿਨ 'ਤੇ ਸਮਾਂ ਕੱਢ ਸਕੇ। ਪਾਰਟੀ ਵਿੱਚ ਬਹੁਤ ਵਧੀਆ ਸਜਾਵਟ ਕੀਤੀ ਹੋਈ ਸੀ। ਮਹਿੰਗੇ-ਮਹਿੰਗੇ ਤੋਹਫ਼ੇ ਸਨ, ਪਰ ਗੁਰਲੀਨ ਦੇ ਚਿਹਰੇ 'ਤੇ ਕੋਈ ਖਾਸ ਖੁਸ਼ੀ ਨਹੀਂ ਸੀ। ਪਾਰਟੀ ਵਿੱਚ ਗੁਰਲੀਨ ਦੇ ਪਾਪਾ ਉਹਨੂੰ ਕਹਿਣ ਲੱਗਦੇ ਨੇ ਕਿ ਪੁੱਤ, ਅੱਜ ਆਪਣੇ ਬਾਈਵੇਂ ਜਨਮਦਿਨ 'ਤੇ ਤੂੰ ਜੋ ਕੁਝ ਵੀ ਚਾਹੁੰਦੀ ਹੈ ਉਹ ਮੰਗ ਸਕਦੀ ਹੈ। ਤੂੰ ਜੋ ਵੀ ਮੰਗ ਲੈ, ਮੈਂ ਤੇਰੀ ਹਰ ਇੱਕ ਮੰਗ ਨੂੰ ਪੂਰਾ ਕਰਾਂਗਾ। ਗੁਰਲੀਨ ਹੌਲੀ ਜਿਹੀ ਆਪਣੇ ਪਾਪਾ ਨੂੰ ਕਹਿਣ ਲੱਗਦੀ ਹੈ ਕਿ ਪਾਪਾ, ਮੈਂ ਅਰਜਨ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਉਸਨੇ ਅਰਜਨ ਦੇ ਬਾਰੇ ਵਿੱਚ ਸਭ ਕੁਝ ਆਪਣੇ ਪਾਪਾ ਨੂੰ ਦੱਸ ਦਿੱਤਾ ਸੀ। ਅਰਜਨ ਇੱਕ ਟੈਕਸੀ ਡਰਾਈਵਰ ਹੈ। ਇਹ ਸੁਣ ਕੇ ਇੱਕ ਵਾਰ ਤਾਂ ਸਾਰੇ ਹਾਲ ਵਿੱਚ ਖਾਮੋਸ਼ੀ ਛਾ ਗਈ। ਗੁਰਲੀਨ ਦੇ ਪਿਓ ਦੇ ਮੂੰਹ 'ਤੇ ਤਾਂ ਬਾਰਾਂ ਵੱਜ ਗਏ ਸੀ ਕਿ ਇੱਕ ਆਟੋ ਡਰਾਈਵਰ ਨਾਲ ਤੂੰ ਵਿਆਹ ਕਰਾਉਣਾ ਚਾਹੁੰਦੀ ਹੈ? ਉਹ ਗੁਰਲੀਨ ਨੂੰ ਪੁੱਛਦਾ ਹੈ ਕਿ ਤੂੰ ਮਜ਼ਾਕ ਕਰ ਰਹੀ ਹੈ? ਉਹ ਬਹੁਤ ਹੀ ਗੁੱਸੇ ਵਿੱਚ ਸੀ। ਗੁਰਲੀਨ ਚੁੱਪ ਕਰ ਜਾਂਦੀ ਹੈ। ਉਸਨੇ ਗੁੱਸੇ ਵਿੱਚ ਗੁਰਲੀਨ ਨੂੰ ਆਪਣੇ ਕਮਰੇ ਵਿੱਚ ਜਾਣ ਲਈ ਕਿਹਾ। ਗੁਰਲੀਨ ਸਾਰੀ ਰਾਤ ਰੋਂਦੀ ਰਹੀ। ਜਦੋਂ ਸਵੇਰੇ ਉੱਠਦੀ ਹੈ ਤਾਂ ਸਾਹਮਣੇ ਉਹਦਾ ਪਿਓ ਖੜ੍ਹਾ ਸੀ। ਪਰ ਅੱਜ ਉਸਦਾ ਰਵੱਈਆ ਕੁਝ ਬਦਲਿਆ ਹੋਇਆ ਸੀ। ਕੱਲ੍ਹ ਜਿੰਨਾ ਗੁੱਸਾ ਉਸਦੇ ਮੂੰਹ 'ਤੇ ਨਹੀਂ ਸੀ। ਗੁਰਲੀਨ ਦਾ ਪਾਪਾ ਉਸਨੂੰ ਕਹਿਣ ਲੱਗਦਾ ਹੈ ਕਿ ਮੈਂ ਸਾਰੀ ਰਾਤ ਇਸ ਬਾਰੇ ਸੋਚਿਆ ਹੈ। ਜੇ ਤੂੰ ਇੰਨੀ ਧਨ ਦੌਲਤ ਛੱਡ ਕੇ ਇੱਕ ਗਰੀਬ ਆਟੋ ਵਾਲੇ ਨਾਲ ਵਿਆਹ ਕਰਾਉਣਾ ਚਾਹੁੰਦੀ ਹੈ ਤਾਂ ਉਸ ਵਿੱਚ ਕੁਝ ਖਾਸ ਹੀ ਹੋਵੇਗਾ। ਮੈਨੂੰ ਵੀ ਉਸ ਅਰਜੁਨ ਨਾਲ ਮਿਲਾ। ਅਰਜੁਨ ਨੂੰ ਮਿਲ ਕੇ ਗੁਰਲੀਨ ਦੇ ਪਾਪਾ ਉਸਦੇ ਸੁਭਾਅ ਤੇ ਇਮਾਨਦਾਰੀ ਤੋਂ ਬਹੁਤ ਖੁਸ਼ ਹੁੰਦੇ ਨੇ। ਉਹ ਅਰਜੁਨ ਨਾਲ ਮਿਲ ਕੇ ਬਹੁਤ ਖੁਸ਼ ਹੁੰਦੇ ਨੇ। ਅਰਜੁਨ ਨੂੰ ਇੱਕ ਕੰਪਨੀ ਵਿੱਚ ਨੌਕਰੀ 'ਤੇ ਰੱਖ ਲੈਂਦੇ ਨੇ, ਜਿੱਥੇ ਉਸਦੀ ਤਨਖਾਹ ਵੀ ਵਧੀਆ ਸੀ। ਹੌਲੀ-ਹੌਲੀ ਅਰਜਨ ਨੇ ਆਪਣੀ ਮਿਹਨਤ ਨਾਲ ਖੁਦ ਨੂੰ ਸਾਬਿਤ ਕਰ ਦਿੱਤਾ। ਉਸਦੀ ਇਮਾਨਦਾਰੀ ਤੇ ਉਹਦੀ ਮਿਹਨਤ ਤੋਂ ਗੁਰਲੀਨ ਦੇ ਪਾਪਾ ਬਹੁਤ ਖੁਸ਼ ਹੁੰਦੇ ਸੀ। ਉਹ ਉਹਨਾਂ ਦੇ ਵਿਆਹ ਲਈ ਮੰਨ ਜਾਂਦੇ ਨੇ। ਧੂਮ-ਧਾਮ ਨਾਲ ਅਰਜਨ ਤੇ ਗੁਰਲੀਨ ਦਾ ਵਿਆਹ ਕੀਤਾ ਜਾਂਦਾ ਹੈ। ਗੁਰਲੀਨ ਅਰਜਨ ਦੇ ਨਾਲ ਉਸਦੇ ਛੋਟੇ ਜਿਹੇ ਘਰ ਵਿੱਚ ਰਹਿਣ ਲੱਗਦੀ ਹੈ। ਉਸਦੀ ਇਮਾਨਦਾਰੀ ਕਰਕੇ ਉਸਦੀ ਜ਼ਿੰਦਗੀ ਬਹੁਤ ਹੀ ਸੌਖੀ ਲੰਘ ਰਹੀ ਸੀ। ਉਹ ਇੱਜ਼ਤ ਦੀ ਰੋਟੀ ਖਾਂਦਾ ਸੀ, ਬੇਫਿਕਰ ਨਾਲ ਜ਼ਿੰਦਗੀ ਜਿਉਂਦਾ ਸੀ। ਇਹ ਸੀ ਅੱਜ ਦੀ ਕਹਾਣੀ, ਜਿਸ ਵਿੱਚ ਇਹ ਪਤਾ ਲੱਗਦਾ ਹੈ ਕਿ ਇਮਾਨਦਾਰੀ ਨਾਲ ਰਹਿਣਾ ਭਾਵੇਂ ਮੁਸ਼ਕਲ ਲੱਗਦਾ ਹੈ, ਪਰ ਇਸ ਦਾ ਫਲ ਬਹੁਤ ਹੀ ਮਿੱਠਾ ਹੁੰਦਾ ਹੈ। ਤੁਹਾਨੂੰ ਕਹਾਣੀ ਕਿਵੇਂ ਦੀ ਲੱਗੀ, ਕਮੈਂਟਾਂ ਰਾਹੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਧੰਨਵਾਦ।